ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਨਮਨ ਮੜਕਨ ਹੈ ਮੈਂ ਬਤੌਰ ਆਰਟੀਓ ਸੰਗਰੂਰ ਪੋਸਟਡ ਹਾਂ ਤੇ ਮੈਂ ਜ਼ਿਲ੍ਹਾ ਸੰਗਰੂਰ ਵਾਸੀਆਂ ਨੂੰ ਇੱਕ ਮਹੱਤਵਪੂਰਨ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ 56 ਸਰਵਿਸਿਜ਼ ਜੋ ਟ੍ਰਾਂਸਪੋਰਟ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਹਨ ਉਹ ਹੁਣ ਸੇਵਾ ਕੇਂਦਰਾਂ ਰਾਹੀਂ ਆਮ ਜਨਤਾ ਜਿਹੜੀ ਉਹਨਾਂ ਸਹੂਲਤਾਂ ਦਾ ਫਾਇਦਾ ਲੈ ਸਕਦੀ ਹੈ ਜੀ ਉਹਨਾਂ 56 ਸਰਵਿਸਿਸ ਦੇ ਵਿੱਚ ਡਰਾਈਵਿੰਗ ਲਾਇਸੈਂਸ ਨਾਲ ਸੰਬੰਧਿਤ ਤੇ ਵਾਹਨ ਦੇ ਨਾਲ ਸੰਬੰਧਿਤ ਕਾਫੀ ਸੇਵਾਵਾਂ ਨੇ ਜੋ ਤੁਸੀਂ ਸੇਵਾ ਕੇਂਦਰ ਦੇ ਵਿੱਚ ਲੈ ਸਕਦੇ ਹੋ ਸੇਵਾ ਕੇਂਦਰ ਦੇ ਵਿੱਚ ਟ੍ਰੇਨਡ ਸਟਾਫ ਹੈ ਜਿਹੜਾ ਉਪਲਬਧ ਹੈ ਸਾਡੇ ਆਫਿਸ ਦਾ ਸਟਾਫ ਵੀ ਉੱਥੇ ਮੌਜੂਦ ਹੈ ਜੋ ਸੇਵਾ ਕੇਂਦਰ ਦੇ ਵਿੱਚ ਸਟਾਫ ਨੂੰ ਜਿਹੜਾ ਜਾਣਕਾਰੀ ਦੇ ਰਿਹਾ ਤਾਂ ਕਿ ਆਮ ਜਨਤਾ ਨੂੰ ਇਹਨਾਂ ਸਹੂਲਤਾਂ ਨੂੰ ਲੈਣ ਦੇ ਟਾਈਮ ਤੇ ਕਿਸੇ ਤਰ੍ਹਾਂ ਦੀ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਪਲੀਜ਼ ਸੇਵਾ ਕੇਂਦਰ ਨੂੰ ਵਿਜ਼ਿਟ ਕਰੋ ਤੇ ਇਹਨਾਂ ਸਰਵਿਸਿਸ ਨੂੰ ਲੈਣ ਦੇ ਲਈ ਸੇਵਾ ਕੇਂਦਰ ਦੇ ਰਾਹੀਂ ਹੀ ਅਪਲਾਈ ਕਰੋ ਤਾਂ ਜੋ ਤੁਹਾਨੂੰ ਸੇਵਾਵਾਂ ਉਹ ਜਿਹੜੀਆਂ ਉਹ ਸਹੀ ਢੰਗ ਦੇ ਨਾਲ ਟਾਈਮਲੀ ਦੇ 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 ਵਿੱਚ ਮਿਲ ਸਕਣ। ਇਸ ਤੋਂ ਇਲਾਵਾ ਅਸੀਂ ਅੱਜ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਦੀ ਇੱਕ ਮੀਟਿੰਗ ਕੀਤੀ ਹੈ ਜਿਸ ਦੇ ਵਿੱਚ ਅਸੀਂ ਰੋਡ ਸੇਫਟੀ ਦੇ ਨਾਲ ਰਿਲੇਟਿਡ ਕਾਫੀ ਇਸ਼ੂਜ਼ ਨੂੰ ਡਿਸਕਸ ਕੀਤਾ ਹੈ। ਵਿਸ਼ੇਸ਼ ਰੂਪ ਦੇ ਵਿੱਚ ਅਸੀਂ ਸੇਫ ਸਕੂਲ ਵਾਹਨ ਪਾਲਿਸੀ ਉਸ ਟਾਪਿਕ ਨੂੰ ਇਸ ਰੀਟਿੰਗ ਦੇ ਵਿੱਚ ਡਿਸਕਸ ਕੀਤਾ ਹੈ। ਸਾਰੇ ਜਿੰਨੇ ਵੀ ਸਕੂਲਸ ਨੇ ਜੋ ਜ਼ਿਲ੍ਹਾ ਸੰਗਰੂਰ ਦੀ ਹੱਦ ਦੇ ਅੰਦਰ ਆਉਂਦੇ ਨੇ ਮੈਂ ਉਹਨਾਂ ਸਾਰੇ ਸਕੂਲਾਂ ਦੇ ਜਿਹੜੇ ਟਰਾਂਸਪੋਰਟ ਇੰਚਾਰजेस ਨੇ ਪ੍ਰਿੰਸੀਪल्स ਨੇ ਤੇ ਹੋਰ ਅਥਾਰਟिटीज ਨੇ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਨਸ਼ੋਰ ਕਰੋ ਕਿ ਸੇਫ ਸਕੂਲ ਵਾਹਨ ਪਾਲਿਸੀ ਦੇ ਜਿੰਨੇ ਪੈਰਾਮੀਟਰਸ ਨੇ ਤੁਹਾਡੇ ਸਕੂਲ ਦੇ ਵਿੱਚ ਜਿੰਨੇ ਟਰਾਂਸਪੋਰਟ ਰਿਲੇਟਿਡ ਵਾਹਨ ਕਦ ਨੂੰ ਸਾਰੇ ਉਹਨਾਂ ਪੈਰਾਮੀਟਰਸ ਨੂੰ ਪੂਰਾ ਕਰਦੇ ਹੋਣ ਤੁਹਾਡੇ ਵਹੀਕਲਸ ਨੇ ਜਿਹੜੇ ਉਹਨਾਂ ਦੀ ਫਿਟਨੈਸ ਸਹੀ ਹੋਵੇ ਟੈਕਸ ਉਹਨਾਂ ਦਾ ਪ੍ਰੋਪਰ ਭਰਿਆ ਹੋਇਆ ਹੋਵੇ ਆਰਸੀ ਉਹਨਾਂ ਦੀ ਵੈਲਿਡ ਹੋਵੇ ਕੋਈ ਵੀ ਵਹੀਕਲ 15 ਸਾਲ ਤੋਂ ਪੁਰਾਣਾ ਨਾ ਹੋਵੇ ਤੁਹਾਡੇ ਜਿਹੜੇ ਡਰਾਈਵਰਸ ਨੇ ਉਹਨਾਂ ਕੋਲੇ ਵੈਲਿਡ ਲਾਇਸੈਂਸ ਹੋਵੇ ਤੇ ਉਹ ਇਹ ਇਨਸ਼ੋਰ ਕਰੋ ਕਿ ਤੁਹਾਡੀਆਂ ਬੱਸਿਸ ਨੇ ਜਿਹੜੀਆਂ ਉਹਨਾਂ ਦੇ ਵਿੱਚ ਫਾਇਰ ਐਕਸਟਿੰਗਸ਼ਰਸ ਹੋਣ ਕੈਮਰਾਸ ਲੱਗੇ ਹੋਏ ਹੋਣ ਫੀਮੇਲ ਅਟੈਂਡੈਂਟ ਹੋਵੇ ਤੇ ਇਸ ਤੋਂ ਇਲਾਵਾ ਸੇਫ ਸਕੂਨ ਵਾਹਨ ਪਾਲਿਸੀ ਦੇ ਅੰਦਰ ਜੋ ਵੀ ਗਾਈਡਲਾਈਨਸ ਨੇ ਉਹਨਾਂ ਗਾਈਡਲਾਈਨਸ ਦੀ ਪ੍ਰੋਪਰ ਪਾਲਣਾ ਹੋਵੇ ਇਸ ਤੋਂ ਇਲਾਵਾ ਰੋਡ ਸੇਫਟੀ ਦੇ ਨਾਲ ਸੰਬੰਧਿਤ ਔਰ ਜਿੰਨੇ ਡਾਰਦਾ ਹੈ ਇਸ ਤੋਂ ਇਲਾਵਾ ਜੋ ਵੀ ਹੋਰ ਪੁਆਇੰਟਸ ਇੰਪੋਰਟੈਂਟ ਹੈਗੇ ਨੇ ਉਹ ਸਾਰੇ ਇਸ ਮੀਟਿੰਗ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਜੋ ਮੀਟਿੰਗ ਹੋਈ ਉਹਦੇ ਵੀ ਡਿਸਕਸ ਕੀਤੇ ਗਏ ਨੇ ਤੇ ਉਹਦੇ ਬਾਰੇ ਮੈਂ ਸਾਰੇ ਲੋਕਾਂ ਨੂੰ ਫਿਰ ਇਹੀ ਬੇਨਤੀ ਕਰੂੰਗਾ ਕਿ ਪਲੀਜ਼ ਤੁਸੀਂ ਸਾਡੇ ਪ੍ਰਸ਼ਾਸਨ ਦਾ ਸਾਥ ਦਿਓ ਤਾਂ ਜੋ ਅਸੀਂ ਇੱਕ ਸੇਫ ਰੂਲ এনवायरमेंट ਹੈ ਜੋ ਆਪਣੇ ਜ਼ਿਲ੍ਹੇ ਦੇ ਵਿੱਚ ਕ੍ਰੀਏਟ ਕਰ ਸਕੀਏ ਥੈਂਕ ਯੂ